ਹਾਂਜੀ ਦੋਸਤੋ, ਅੱਜ ਦੀ ਵੀਡੀਓ ਕਰ ਰਹੇ ਹਾਂ ਸ਼ੁਰੂ ਮੈਲਬੋਰਨ ਦੀ ਬਰਾਈਟਨ ਬੀਚ ਤੇ ਪਹੁੰਚੇ ਹਾਂ ਇੱਥੇ ਅੱਜ। ਇੱਥੋਂ ਦਾ ਤੁਹਾਨੂੰ ਵਿਊ ਦਿਖਾਉਣੇ ਆ। ਤੇ ਜਿਹੜੀ ਅੱਜ ਦਿਨ ਸੰਡੇ ਦਾ ਦਿਨ ਹੈ, ਟੈਂਪਰੇਚਰ ਬੱਤੀ ਤੇਤੀ ਡਿਗਰੀ। ਮੈਂ ਬਹੁਤ ਟਾਈਮ ਦਾ ਸੋਚ ਰਿਹਾ ਸੀਗਾ ਵੀ ਇੱਕ ਵੀਡੀਓ ਕਰੀਏ ਬੀਚ ਤੇ, ਪਰ ਕਦੇ ਸਮਾਂ ਨਹੀਂ ਮਿਲਿਆ। ਅੱਜ ਫਾਈਨਲੀ ਉਹ ਦਿਨ ਆ ਗਿਆ ਜਦੋਂ ਮੇਰੀ ਇਹ ਵੀਡੀਓ ਕੰਪਲੀਟ ਹੋਣ ਲੱਗੀ ਹੈ। ਤੇ ਥੋੜਾ ਕਰਦੇ ਹਾਂ ਵਾਕਿੰਗ ਟੂਰ ਬੀਚ ਦਾ, ਉਸ ਤੋਂ ਬਾਅਦ ਅੱਗੇ ਤੁਹਾਨੂੰ ਨਾਲ ਨਾਲ ਸਾਰਾ ਕੁਝ ਦਿਖਾਉਂਦੇ ਜਾਵਾਂਗੇ। ਤੁਸੀਂ ਜਦੋਂ ਕਦੇ ਵੀ ਮੈਲਬੋਰਨ ਆਓ ਤਾਂ ਇਹ ਜਿਹੜੀ ਬਰਾਈਟਨ ਬੀਚ ਹੈ ਇਹਨੂੰ ਪਹਿਲ ਦੇ ਆਧਾਰ ਤੇ ਰੱਖਿਓ, ਕਿਉਂਕਿ ਬਹੁਤ ਸੋਹਣਾ ਵਿਊ ਹੁੰਦਾ ਇੱਥੋਂ ਦਾ ਦੇਖਣ ਵਾਲਾ। ਤੇ ਖਾਸ ਕਰਕੇ ਸੰਡੇ ਦਾ ਦਿਨ, ਕਿਉਂਕਿ ਸੰਡੇ ਨੂੰ ਜਿਹੜਾ ਸਾਰੇ ਲੋਕ ਫ੍ਰੀ ਹੁੰਦੇ ਨੇ। ਉਹ ਮੇਰਾ ਘਰ ਤਕਰੀਬਨ ਪੈਂਹਠ ਸੱਤਰ ਕਿਲੋਮੀਟਰ ਸੀਗਾ। ਵੈਸੇ ਇੱਥੇ ਤੁਸੀਂ ਊਬਰ ਕਰਾ ਕੇ ਵੀ ਆ ਸਕਦੇ ਹੋ। ਊਬਰ ਜੇ ਤੁਸੀਂ ਸਿਟੀ ਰਹਿੰਦੇ ਹੋ ਤਾਂ ਸਿਟੀ ਤੋਂ ਤਾਂ ਇੱਥੇ ਸਿੱਧੀ ਟ੍ਰੈਮ ਵੀ ਆਉਂਦੀ ਹੈਗੀ, ਤੁਸੀਂ ਉੱਥੇ ਵੀ ਆ ਸਕਦੇ ਹੋ। ਨਹੀਂ, ਊਬਰ ਸਭ ਤੋਂ ਬੈਸਟ ਤਰੀਕਾ ਹੈਗਾ ਇੱਥੇ ਆਉਣ ਦਾ। ਮੈਂ ਤਾਂ ਚਲੋ ਆਪਣੀ ਕਾਰ ਤੇ ਆਇਆਗਾ, ਤੇ ਊਬਰ ਤੇ ਜੇ ਤੁਸੀਂ ਸਿਟੀ ਤੋਂ ਊਬਰ ਕਰਾਉਂਦੇ ਹੋ ਤਾਂ ਤੁਹਾਡੇ ਤੀਹ ਪੈਂਤੀ ਡਾਲਰ ਲੱਗਦੇ ਨੇ ਸਾਰੇ, ਤੇ ਸਿੱਧਾ ਤੁਸੀਂ ਬੀਚ ਤੇ ਪਹੁੰਚ ਸਕਦੇ ਹੋ। ਜਿਹੜਾ ਇਹ ਬੀਚ ਦਾ ਏਰੀਆ ਹੈ, ਇਹ ਸਵਿਮਿੰਗ ਲਈ ਬਹੁਤ ਸੇਫ ਏਰੀਆ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਜਿਹੜੇ ਨਿੱਕੇ ਨਿੱਕੇ ਬੱਚੇ ਨੇ ਉਹ ਵੀ ਸਵਿਮਿੰਗ ਕਰ ਰਹੇ ਨੇ। ਤੇ ਕਦੇ ਵੀ ਤੁਸੀਂ ਮੈਲਬੋਰਨ ਆਉਣਾ ਤਾਂ ਬੀਚ ਤੇ ਜ਼ਰੂਰ ਆਇਓ, ਇੱਕ ਵਾਰੀ ਦੇਖਿਓ ਇੱਥੋਂ ਦਾ ਨਜ਼ਾਰਾ। ਕਿਉਂਕਿ ਮੈਂ ਵੀ ਕਾਫੀ ਪਿਛਲੇ ਕਾਫੀ ਟਾਈਮ ਤੋਂ ਸੋਚ ਰਿਹਾ ਸੀ ਕਿ ਵੀਡੀਓ ਕਰਨ ਲਈ, ਕੰਮਾਂ ਧੰਦਿਆਂ 'ਚ ਕਦੇ ਟਾਈਮ ਨਹੀਂ ਮਿਲਿਆ, ਅੱਜ ਟਾਈਮ ਮਿਲਿਆ। ਬਾਕੀ ਅੱਜ ਸੰਡੇ ਦਾ ਦਿਨ ਹੈ, ਸੰਡੇ ਦਾ ਵੈਸੇ ਹੀ ਰਸ਼ ਹੁੰਦਾ ਹੈਗਾ। ਉਹ ਗਰਮੀ ਬਹੁਤ ਲੱਗ ਰਹੀ ਹੈ ਅੱਜ, ਕਿਉਂਕਿ ਬੱਤੀ ਤੇਤੀ ਡਿਗਰੀ ਟੈਂਪਰੇਚਰ ਹੈ। ਦੇਖੋ ਤੁਸੀਂ ਬੀਚ ਦਾ ਵਿਊ ਦੇਖੋ।
ਵੈਸੇ ਤਾਂ ਤੁਸੀਂ ਕਿਸੇ ਵੀ ਦਿਨ ਆ ਸਕਦੇ ਹੋ, ਹਮੇਸ਼ਾ ਹੀ ਭੀੜ ਹੁੰਦੀ ਹੈ ਇੱਥੇ, ਪਰ ਜਿਹੜਾ ਸੰਡੇ ਦਾ ਦਿਨ ਹੈ ਖਾਸ ਕਰਕੇ। ਤੇ ਦੇਖੋ ਨਿੱਕੇ ਨਿੱਕੇ ਬੱਚੇ ਸਵਿਮਿੰਗ ਕਰ ਰਹੇ ਨੇ। ਥੋੜੀ ਥੋੜੀ ਹਵਾ ਚੱਲ ਰਹੀ ਹੈ ਤੇ ਗਰਮੀ ਵੀ ਪੈ ਰਹੀ ਹੈ ਤੇ ਇੱਥੋਂ ਦਾ ਵਿਊ ਵੀ ਦੇਖਣ ਵਾਲਾ ਹੋਇਆ ਪਿਆ ਬਿਲਕੁਲ। ਵੈਸੇ ਸੰਡੇ ਸਪੈਸ਼ਲ ਦਿਨ ਹੀ ਇੱਥੋਂ ਦਾ ਇੱਕ ਤਰ੍ਹਾਂ ਦਾ, ਕਿਉਂਕਿ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੁੰਦੇ ਨੇ। ਬਾਕੀ ਦਿਨ ਤਾਂ ਤਕਰੀਬਨ ਹਰੇਕ ਕੰਮਾਂ ਕਾਰਾਂ 'ਚ ਬਿਜੀ ਹੁੰਦਾ ਆਪਣੇ, ਤੇ ਅੱਜ ਦੇ ਦਿਨ ਤਕਰੀਬਨ ਸਾਰੇ ਲੋਕ ਫ੍ਰੀ ਹੁੰਦੇ ਨੇਗੇ, ਤੇ ਮੈਂ ਵੀ ਤਾਂ ਕਰਕੇ ਅੱਜ ਸੰਡੇ ਦਾ ਦਿਨ ਚੁਣਿਆ। ਖਾਸ ਕਰਕੇ ਜਦੋਂ ਵੀ ਤੁਸੀਂ ਕਦੇ australia ਆਉਣੇ ਹੋ ਮੈਲਬੋਰਨ, ਖਾਸ ਕਰਕੇ ਇਸ ਬੀਚ ਹੈ ਜਿਹੜੀ, ਉਹਨੂੰ ਪਹਿਲ ਦੇ ਆਧਾਰ ਤੇ ਰੱਖੋ ਤੁਸੀਂ, ਕਿਉਂਕਿ ਜਿਹੜੀਆਂ ਇੱਥੋਂ ਦੀਆਂ ਬੀਚਾਂ ਨੇ, ਤੁਸੀਂ ਟੌਪ ਦਸ ਬੀਚ ਕਹਿ ਸਕਦੇ ਹੋ, ਉਹਨਾਂ ਦੇ ਵਿੱਚੋਂ ਜਿਹੜੀ ਇਹ ਬਰਾਈਟਨ ਬੀਚ ਤੇ ਸੇਂਟ ਕਿਲਡਾ ਬੀਚ ਹੈ, ਇਹ ਪਹਿਲ ਦੇ ਆਧਾਰ ਤੇ ਆਉਂਦੀਆਂ ਨੇਗੀਆਂ। ਜਦੋਂ ਵੀ ਤੁਹਾਡਾ ਕਦੇ ਵੀ ਜ਼ਿੰਦਗੀ 'ਚ ਕੋਈ ਪਲਾਨ ਬਣੇ ਮੈਲਬੋਰਨ ਆਉਣ ਦਾ, ਤਾਂ ਬੀਚ ਤੇ ਇੱਕ ਵਾਰ ਜ਼ਰੂਰ ਆਇਓ, ਕਿਉਂਕਿ ਜਿਹੜਾ ਇੱਥੋਂ ਦਾ ਗਰਮੀ ਦਾ ਵਿਊ ਹੈ ਉਹ ਬਹੁਤ ਵਧੀਆ ਹੁੰਦਾ ਦੇਖਣ ਵਾਲਾ। ਬਾਕੀ ਜਿਹੜਾ ਏਰੀਆ ਹੈਗਾ ਇਹ ਬਹੁਤ ਮਹਿੰਗਾ ਏਰੀਆ, ਇੱਥੇ ਜਿਹੜੇ ਆਸੇ-ਪਾਸੇ ਦੇ ਘਰ ਨੇ। ਤੁਸੀਂ ਕਦੇ ਵੀ ਸਟ੍ਰੈਸ ਫੁੱਲ ਜ਼ਿੰਦਗੀ ਚੋਂ ਬਾਹਰ ਨਿਕਲਣਾ ਚਾਹੁੰਦੇ ਹੋ ਤੇ ਸਿਟੀ ਲਾਈਫ, ਕਿਉਂਕਿ ਇੱਥੋਂ ਦੀ ਜਿਹੜੀ ਹੈਗੀ ਥੋੜੀ ਸਟ੍ਰੈਸਫੁਲ ਲਾਈਫ ਹੈਗੀ, ਉਹ ਤੋਂ ਦੂਰ ਹਟ ਕੇ ਸਮੁੰਦਰ ਕਿਨਾਰੇ ਇਹ ਬਰਾਈਟਨ ਬੀਚ ਬਣੀ ਹੋਈ ਹੈ। ਤੁਸੀਂ ਕਦੇ ਵੀ ਜ਼ਿੰਦਗੀ 'ਚ australia ਆਏ ਹੋ ਤਾਂ ਇਹ ਬੀਚ ਤੇ ਆਓ, ਜਾਂ ਖਾਸ ਕਰਕੇ ਜਿਹੜੇ ਇੱਥੋਂ ਵੀ ਬਹੁਤ ਲੋਕ australia ਦੇ ਨੇ, ਕਿਉਂਕਿ ਜਿਹੜੀ ਕੰਮ ਧੰਦੇ ਵਾਲੀ ਜ਼ਿੰਦਗੀ ਇੱਥੇ ਲਗਾਤਾਰ ਹੀ ਇਦਾਂ ਹੀ ਚੱਲਦੀ ਰਹਿੰਦੀ ਹੈ, ਤੇ ਲੋਕ ਸਟ੍ਰੈਸ ਵਾਲੀ ਜ਼ਿੰਦਗੀ ਤੋਂ ਥੋੜਾ ਹਟ ਕੇ ਕਦੇ-ਕਦੇ ਸੰਡੇ, ਖਾਸ ਕਰਕੇ ਸੰਡੇ ਵਾਲੇ ਦਿਨ ਇੱਥੇ ਆਉਂਦੇ ਨੇ ਤੇ ਆਪਣਾ ਸਟ੍ਰੈਸ ਭੁੱਲ ਕੇ ਇੰਜੋਏ ਕਰਦੇ ਨੇ। ਕਿਉਂਕਿ ਜਿਹੜਾ ਇਹ ਸਾਈਡ ਆ ਗਈ ਬਰਾਈਟਨ ਬੀਚ, ਇਹ ਸਿਟੀ ਤੋਂ ਕਾਫੀ ਹਟ ਕੇ ਹੈਗੀ, ਭੀੜ ਭੜੱਕੇ ਤੋਂ। ਬਾਕੀ ਤਿੰਨ ਸੌ ਸੱਠ ਵਿਊ ਦਿਖਾਉਣਾ ਤੁਹਾਨੂੰ ਥੋੜਾ ਜਿਹਾ ਬੀਚ ਦਾ।
ਮੈਂ ਵੀ ਚੱਲਦਾ ਚੱਲਦਾ ਥੱਕ ਗਿਆ, ਕਿਉਂਕਿ ਥੱਲੇ ਜਿਹੜੀ ਰੇਤ ਹੈਗੀ, ਰੇਤ ਤੇ ਜ਼ਿਆਦਾ ਟਾਈਮ ਤੁਸੀਂ ਨਹੀਂ ਚੱਲ ਸਕਦੇ। ਮੇਰਾ ਦਮ ਚੜ੍ਹ ਗਿਆ ਕਿ ਗਰਮੀ ਬਹੁਤ ਜ਼ਿਆਦਾ ਹੈਗੀ। ਹਾਂਜੀ ਦੋਸਤੋ, ਉਸ ਟਾਈਮ ਆਰਾਮ ਕੀਤਾ ਤੇ ਗਰਮੀ ਬਹੁਤ ਜ਼ਿਆਦਾ ਹੋ ਗਈ, ਤਕਰੀਬਨ ਤਕਰੀਬਨ ਤਿੰਨ ਵੱਜ ਗਏ। ਤੇ ਹੁਣ ਥੋੜ੍ਹਾ ਮੈਂ ਵੀ ਸਵਿਮਿੰਗ ਦਾ ਨਜ਼ਾਰਾ ਲੈਣਾ, ਕਿਉਂਕਿ ਮੈਨੂੰ ਵੀ ਗਰਮੀ ਲੱਗ ਰਹੀ ਹੈ। ਆਜੋ ਦਿਖਾਉਣਾ ਤੁਹਾਨੂੰ ਥੋੜ੍ਹਾ ਸਵਿਮਿੰਗ ਦਾ, ਕਿਉਂਕਿ ਇਹਦਾ ਜਿਹੜਾ ਪਾਣੀ ਹੈ ਬਹੁਤ ਜ਼ਿਆਦਾ ਠੰਡਾ ਹੈਗਾ ਤੇ ਬਾਹਰੋਂ ਇੰਨਾ ਲੱਗ ਇੱਦਾਂ ਲੱਗਦਾ ਵੀ ਬਹੁਤ ਜ਼ਿਆਦਾ ਗਰਮੀ ਹੈਗੀ। ਜਦੋਂ ਇਹਦੇ ਆਪਾਂ ਅੰਦਰ ਜਾਂਦੇ ਨਾ, ਸਾਰੀ ਗਰਮੀ ਉਹ ਬਾਹਰ ਹੀ ਰਹਿ ਜਾਂਦੀ ਹੈਗੀ। ਓ ਹੋ ਹੋ ਹੋ, ਉਹ ਵਾਕਈ ਬਹੁਤ ਠੰਡਾ ਪਾਣੀ ਹੈ। ਤੇ ਬਾਕੀ ਤੁਸੀਂ ਬਿਲਕੁਲ ਚਿੱਟਾ ਪਾਣੀ ਹੈ, ਨਿੱਕੇ ਨਿੱਕੇ ਮੱਛੀਆਂ ਵੀ ਤੁਸੀਂ ਦੇਖ ਸਕਦੇ ਹੋ ਉਹਦੇ ਵਿੱਚ। ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ। ਤਿੰਨ ਸੌ ਸੱਠ ਵਿਊ ਦਿਖਾਉਣਾ ਤੁਹਾਨੂੰ ਇੱਕ ਵਾਰੀ। ਹੋ ਹੋ ਹੋ, ਬਹੁਤ ਠੰਡਾ ਪਾਣੀ ਹੈ ਯਾਰ, ਬਹੁਤ ਜ਼ਿਆਦਾ ਠੰਡਾ। ਤੇ ਹੁਣ ਮੈਂ ਜ਼ਿਆਦਾ ਅੰਦਰ ਤੱਕ ਨਹੀਂ ਜਾ ਸਕਦਾ ਕਿਉਂਕਿ ਜਿਹੜਾ ਲੱਗਿਆ ਹੋਇਆ ਹੈਗਾ। ਤੇ ਹੁਣ ਮੈਂ ਮਾਈਕ ਵਗੈਰਾ ਸਾਈਡ ਤੇ ਰੱਖੂੰਗਾ ਕਿਉਂਕਿ ਪਾਣੀ ਦਾ ਖਤਰਾ ਹੈਗਾ ਇਹਨਾਂ ਨੂੰ। ਤੇ ਉਸ ਤੋਂ ਬਾਅਦ ਥੋੜ੍ਹੀ ਬਹੁਤ ਸਵਿਮਿੰਗ ਕਰਦੇ ਹਾਂ, ਸਵਿਮਿੰਗ ਤੋਂ ਬਾਅਦ ਦੁਬਾਰਾ ਮਿਲਦੇ ਹਾਂ ਫਿਰ ਤੁਹਾਨੂੰ। ਉਸ ਟਾਈਮ ਸਵਿਮਿੰਗ ਕੀਤੀ, ਉਸ ਤੋਂ ਬਾਅਦ ਦੁਬਾਰਾ ਫਿਰ ਹੋ ਗਏ ਰੈਡੀ, ਵੀਡੀਓ ਅੱਗੇ ਕਰਦੇ ਹਾਂ ਸ਼ੂਟ। ਤੇ ਕਾਫੀ ਦੂਰੋਂ ਚੱਲ ਕੇ ਆਇਆ ਮੈਂ ਪਿੱਛੋਂ, ਤੁਹਾਨੂੰ ਪਿੱਛੇ ਦੀਂਹਦਾ ਨਾ ਦੋ ਢਾਈ ਕਿਲੋਮੀਟਰ ਮੈਂ ਪਿੱਛੋਂ ਇਸ ਸਾਈਡ ਤੋਂ ਆਇਆਗਾ ਮੈਂ ਚੱਲ ਕੇ। ਤੇ ਵਾਕਈ ਪਾਣੀ ਬਹੁਤ ਜ਼ਿਆਦਾ ਠੰਡਾ ਸੀਗਾ। ਤੇ ਬਾਹਰ ਜਿਸ ਹਿਸਾਬ ਨਾਲ ਗਰਮੀ ਲੱਗ ਰਹੀ ਸੀਗੀ, ਜਦੋਂ ਮੈਂ ਪਾਣੀ ਦੇ ਵਿੱਚ ਐਂਟਰ ਹੋਇਆ ਤਾਂ ਪਾਣੀ ਇੰਨਾ ਕੁ ਠੰਡਾ ਸੀਗਾ ਵੀ ਜਿਵੇਂ ਆਪਾਂ ਸਿਆਲ ਦੇ ਵਿੱਚ ਨਹੀਂ ਪਾਣੀ ਆਪਣੇ ਤੇ ਕੋਈ ਠੰਡਾ ਪਾ ਦੇ, ਉਹ ਚੀਜ਼ ਮਹਿਸੂਸ ਕਰ ਰਿਹਾ ਸੀ ਮੈਂ। ਹੁਣ ਥੋੜ੍ਹਾ ਜਿਹਾ ਦਿਖਾਉਣਾ ਤੁਹਾਨੂੰ ਹੋਰ ਵਿਊ ਅੱਗੇ। ਤੇ ਹੁਣ ਮੈਂ ਇੱਧਰ ਆਪਣਾ ਬੀਚ ਦੇ ਲਾਸਟ ਕੰਢੇ ਤੱਕ ਜਾ ਰਿਹਾ ਗਾ, ਕਿਉਂਕਿ ਇੱਕ ਸਾਈਡ ਤੋਂ ਮੈਂ ਸ਼ੁਰੂ ਕੀਤਾ ਸੀਗਾ, ਦੂਸਰੀ ਸਾਈਡ ਤੱਕ ਆਪਾਂ ਸਾਰੇ ਕਵਰ ਕਰ ਦਿਆਂਗੇ। ਬਿਲਕੁਲ ਗਰਮੀ ਪੂਰੇ ਆਪਦੇ ਜੋਬਨ ਤੇ ਹੋ ਗਈ। ਆਹ ਦੂਸਰੀ ਸਾਈਡ ਇੱਧਰ ਲੂਨਾ ਪਾਰਕ ਆ ਗਿਆ, ਇੱਥੇ ਬੱਚਿਆਂ ਦੇ ਖੇਡਣ ਲਈ ਐਕਟੀਵਿਟੀ ਸਾਰੀ। ਤੇ ਇਹਦੀ ਵੀ ਕਦੇ ਆਪਾਂ ਵੀਡੀਓ ਕਰਾਂਗੇ ਜੇ ਟਾਈਮ ਮਿਲਿਆ। ਤੇ ਰੋਡ ਦੇ ਦੂਸਰੀ ਸਾਈਡ ਆ ਇਹ। ਤੇ ਥੋੜ੍ਹਾ ਜਿਹਾ ਮੌਸਮ ਬੱਦਲ ਵਾਲੀ ਵੀ ਹੋਈ ਪਈ ਹੈਗੀ, ਤਾਂ ਕਰਕੇ ਥੋੜ੍ਹਾ ਜਿਹਾ ਸੂਰਜ ਬੱਦਲਾਂ ਓਹਲੇ ਹੋ ਗਿਆ ਤੇ ਥੋੜ੍ਹਾ ਵਿਊ ਹੋਰ ਵਧੀਆ ਲੱਗਣ ਲੱਗ ਗਿਆ।
सब्सक्राइब करें, बहुत अच्छे बंदे हैं, बहुत लाइक करें चैनल में पाकिस्तान से।
ਆਪ ਕਹਾਂ ਸੇ ਹੋ ਭਾਈ? ਓਕੇ। ਬੀਚ ਦੇ ਜਿਹੜੇ ਮਰਜ਼ੀ ਕੰਢੇ ਤੇ ਜਾਓ ਤੁਸੀਂ, ਸਾਰੇ ਪਾਸੇ ਰੌਣਕ ਤੁਹਾਨੂੰ ਬਰਾਬਰ ਹੀ ਦੇਖਣ ਨੂੰ ਮਿਲੂਗੀ। ਤੇ ਬਾਕੀ ਇੱਥੋਂ ਸਿਟੀ ਤੋਂ ਜੇ ਤੁਸੀਂ ਆਉਣਾਗਾ, ਸਿਟੀ ਤੋਂ ਸਿੱਧੀ ਟ੍ਰੇਨ ਵੀ ਚੱਲਦੀ ਹੈ, ਤੁਸੀਂ ਟ੍ਰੇਨ ਤੇ ਵੀ ਆ ਸਕਦੇ ਹੋਗੇ।
ਹੌਲੀ ਹੌਲੀ ਬੀਚ ਦੇ ਐਂਡ ਤੇ ਪਹੁੰਚ ਰਿਹਾ ਮੈਂ ਬਸ। ਇੱਥੋਂ ਅੱਗੇ ਥੋੜਾ ਹੋਰ ਜਾ ਕੇ ਬੀਚ the and ਹੋ ਜਾਊਗਾ ਤੇ ਦਿਖਾਉਣੇ ਤੁਹਾਨੂੰ ਐਂਡ ਤੱਕ। ਤੇ ਬਾਕੀ ਇੱਥੇ ਜਿਹੜਾ ਸਨਸੈਟ ਦਾ ਨਜ਼ਾਰਾ ਹੁੰਦਾ, ਉਹ ਵੀ ਕਹਿੰਦੇ ਦੇਖਣ ਵਾਲਾ ਹੈਗਾ। ਤੇ ਉਹ ਅੱਗੇ ਡੈਕ ਬਣਿਆ ਹੋਇਆ, ਆਪਾਂ ਉਹਦੇ ਤੱਕ ਵੀ ਪਹੁੰਚਦੇ ਹਾਂ ਹੌਲੀ ਹੌਲੀ। ਸ਼ਾਮ ਨੂੰ ਇੱਥੇ ਲੋਕ ਤਕਰੀਬਨ ਸਨਸੈਟ ਦਾ ਵਿਊ ਦੇਖਣ ਲਈ ਬਹੁਤ ਜ਼ਿਆਦਾ ਆਉਂਦੇ ਨੇਗੇ। ਤੇ ਤੁਹਾਨੂੰ ਦਿਖਾਉਣਾ ਥੋੜਾ ਤਿੰਨ ਸੌ ਸੱਠ ਕਰਕੇ। ਇੱਧਰ ਬੱਚਿਆਂ ਦੇ ਲਈ ਚੰਡੋਲ ਲੱਗੀ ਹੋਈ ਹੈ ਤੇ ਦੂਸਰੀ ਸਾਈਡ ਤੁਹਾਨੂੰ ਪਹਿਲਾਂ ਦੱਸਿਆ ਸੀਗਾ ਵੀ ਲੂਨਾ ਪਾਰਕ ਹੈ। ਵਾਕਈ ਲੋਕ ਇੰਜੋਏ ਕਰਦੇ ਨੇ ਇੱਥੇ ਆ ਕੇ, ਸਾਰੀ ਸਟ੍ਰੈਸ ਦੂਰ ਹੋ ਜਾਂਦੀ ਹੈ ਇੱਥੇ ਆ ਕੇ। ਮੇਰਾ ਵੀ ਸੰਡੇ ਅੱਜ ਵਧੀਆ ਗਿਆ, ਕਿਉਂਕਿ ਕੰਮਾਂ ਧੰਦਿਆਂ ਤੋਂ, ਭੱਜ ਦੌੜ ਦੀ ਜ਼ਿੰਦਗੀ ਚੋਂ ਥੋੜਾ ਜਿਹਾ ਸਾਈਡ ਤੇ ਹਟ ਕੇ ਜੋ ਤੁਸੀਂ ਕੋਈ ਸਮੁੰਦਰ ਦਾ ਵਿਊ ਦੇਖਦੇ ਹੋ ਜਾਂ ਇੱਧਰਲੀ ਲਾਈਫ, ਕਿਉਂਕਿ ਇੱਥੇ ਜਿਹੜਾ ਆਪਣਾ ਸਿਟੀ ਤੋਂ ਹਟ ਕੇ ਥੋੜੀ ਭੀੜ ਭੜੱਕਾ ਘੱਟ ਹੁੰਦਾ ਹੈਗਾ ਤੇ ਵਾਕਈ ਮਨ ਨੂੰ ਸ਼ਾਂਤੀ ਮਿਲਦੀ ਹੈਗੀ। ਹੁਣ ਥੋੜੀ ਜਿਹੀ ਮੈਨੂੰ ਵੀ ਕੌਫੀ ਦੀ ਲੱਗ ਰਹੀ ਹੈ ਤੋੜ ਜੀ। ਦੇਖਦਾ ਅੱਗੇ ਕੋਈ ਹੋਰ ਕਾਫੀ ਸ਼ਾਪ ਤੇ ਕਾਫੀ ਵਗੈਰਾ ਪੀਂਦੇ ਆ ਤੇ ਥੋੜੀ ਐਨਰਜੀ ਧੁੱਪ ਕਰਕੇ ਡਾਊਨ ਹੋ ਗਈ, ਤੇ ਦੁਬਾਰਾ ਐਨਰਜੀ ਕਰਦੇ ਆ ਪ੍ਰਾਪਤ ਤੇ ਫਿਰ ਉਸ ਤੋਂ ਬਾਅਦ ਅੱਗੇ ਲਗਾਤਾਰ ਹੀ ਇਦਾਂ ਹੀ ਚੱਲਦੇ ਰਹਾਂਗੇ। ਥੋੜੀ ਬਹੁਤੀ ਕੌਫੀ ਪੀਤੀ, ਥੋੜੀ ਐਨਰਜੀ ਲੈਤੀ ਤੇ ਹੁਣ ਮੈਂ ਅੱਗੇ ਡੈਕ ਤੇ ਪਹੁੰਚ ਗਿਆ ਤੇ ਇੱਥੋਂ ਦਾ ਦਿਖਾਉਣਾ ਤੁਹਾਨੂੰ ਵਿਊ, ਕਿਉਂਕਿ ਜਦੋਂ ਇੱਥੇ ਸ਼ਾਮ ਨੂੰ ਸੂਰਜ ਛਿਪਦਾ ਹੈ ਤਾਂ ਤਕਰੀਬਨ ਇੱਥੇ ਜ਼ਿਆਦਾਤਰ ਲੋਕ ਇਹਦੇ ਉੱਤੇ ਦੇਖਣ ਨੂੰ ਮਿਲਣਗੇ ਤੁਹਾਨੂੰ, ਕਿਉਂਕਿ ਇੱਥੋਂ ਦਾ ਜਿਹੜਾ ਵਿਊ ਹੈ ਸਨਸੈਟ ਦਾ, ਉਹ ਦੇਖਣ ਵਾਲਾ ਹੁੰਦਾ ਹੈਗਾ। ਇਹ ਦੇਖੋ, ਇਹ ਅੱਗੇ ਤੱਕ ਪੂਰਾ ਬਣਿਆ ਹੋਇਆ ਹੈਗਾ ਤੇ ਤਕਰੀਬਨ ਤਿੰਨ ਸਾਢੇ ਤਿੰਨ ਚਾਰ ਦਾ ਟਾਈਮ ਹੋ ਗਿਆ। ਕਾਫੀ ਦੂਰ ਤੱਕ ਬਣਿਆ ਇਹ ਡੈਕ। ਦੇਖਦੇ ਹਾਂ ਸਾਰਾ, ਕਿਉਂਕਿ ਵਿਊ ਸਾਰਾ ਦੇਖਣ ਵਾਲਾ ਇੱਥੋਂ ਦਾ। ਪਹੁੰਚ ਗਿਆ ਮੈਂ ਬਿਲਕੁਲ ਐਂਡ ਤੇ। ਕਰਾਊਡ ਬਹੁਤ ਜ਼ਿਆਦਾ ਇੱਥੇ।
ਜਦੋਂ ਵੀ ਕਦੇ ਤੁਸੀਂ ਇੱਧਰ ਆਓ, ਕੋਈ ਟੂਰ ਲੱਗੇ ਤੁਹਾਡਾ ਮੈਲਬੋਰਨ ਦਾ ਤੇ ਜਾਂ ਤੁਸੀਂ ਇੱਥੇ ਰਹਿੰਦੇ ਹੋ, ਤਾਂ ਇੱਥੋਂ ਦਾ ਬਰਾਈਟਨ ਬੀਚ ਦਾ ਥੋੜਾ ਜਿਹਾ ਵਿਊ ਜ਼ਰੂਰ ਦੇਖਿਓ, ਖਾਸ ਕਰਕੇ ਸੰਡੇ ਦਾ। ਮੈਂ ਤਕਰੀਬਨ ਤਕਰੀਬਨ ਐਂਡ ਤੇ ਪਹੁੰਚ ਗਿਆ। ਇੱਥੋਂ ਦਾ ਵਿਊ ਥੋੜਾ ਜਿਹਾ ਹੋਰ ਵੀ ਸੋਹਣਾ ਹੋ ਗਿਆ। ਉੱਥੋਂ ਆਪਾਂ ਚੱਲਦੇ ਚੱਲਦੇ ਅੱਗੇ ਆ ਗਏ ਸੇਂਟ ਕਿਲਡਾ ਬੀਚ। ਇੱਥੋਂ ਦਾ ਵਿਊ ਵੀ ਦੇਖਣ ਵਾਲਾ ਹੈਗਾ। ਇੱਥੋਂ ਤੁਸੀਂ ਕੋਈ ਵੀ ਬੋਟ ਵਗੈਰਾ ਜਾਂ ਜੈਟ ਸਕੀ ਤੁਸੀਂ ਇੱਥੋਂ ਰੈਂਟ ਤੇ ਲੈ ਸਕਦੇ ਹੋ ਤੇ ਇੱਥੇ ਇੰਜੋਏ ਕਰ ਸਕਦੇ ਹੋ ਤੁਸੀਂ। ਘੰਟਾ, ਅੱਧਾ ਘੰਟਾ, ਦੋ ਘੰਟੇ, ਉਸ ਹਿਸਾਬ ਨਾਲ ਡਾਲਰਾਂ 'ਚ ਪੇ ਕਰਨਾ ਪੈਂਦਾ ਤੁਹਾਨੂੰ। ਤੇ ਬਾਕੀ ਜੇ ਇੱਥੇ ਆਓ ਤੁਸੀਂ, ਜੈਟ ਸਕੀ ਦਾ ਨਜ਼ਾਰਾ ਤੇ ਬੋਟ ਵਗੈਰਾ ਦਾ ਨਜ਼ਾਰਾ ਜ਼ਰੂਰ ਦੇਖਿਓ। ਸਿਟੀ ਲਾਈਫ ਤੋਂ ਦੂਰ ਸਮੁੰਦਰ ਕੰਢੇ ਇਹੋ ਜਿਹਾ ਨਜ਼ਾਰਾ ਦੇਖਣ ਨੂੰ ਕਦੇ ਕਦੇ ਮਿਲਦਾ। ਵਾਕਈ ਸਾਰੀ ਸਟ੍ਰੈਸ ਦੂਰ ਹੋ ਗਈ ਇੱਥੇ ਆ ਕੇ ਤੇ ਵਧੀਆ ਦਿਨ ਅੱਜ ਦਾ ਸੰਡੇ ਦਾ ਕੰਪਲੀਟ ਗਿਆ। ਤੇ ਹੁਣ ਸੋ ਫਾਈਨਲੀ ਬਸ ਦੋ ਚਾਰ ਮਿੰਟ ਹੋਰ ਵੀਡੀਓ ਇੱਥੋਂ ਕਰਦੇ ਸ਼ੂਟ ਤੇ ਥੋੜੀ ਜਿਹੀ ਬਾਹਰੋਂ ਰੋਡ ਦੀ ਦੂਸਰੀ ਸਾਈਡ ਥੋੜਾ ਵਿਊ ਦਿਖਾਉਣਾ ਤੁਹਾਨੂੰ, ਉਸ ਤੋਂ ਬਾਅਦ ਵੀਡੀਓ ਕਰਦੇ ਹਾਂ ਸਮਾਪਤ। ਫਿਰ ਇੱਧਰ ਫਿਸ਼ਿੰਗ ਵਗੈਰਾ ਕਰ ਰਹੇ ਨੇਗੇ, ਇੱਥੇ ਤੁਸੀਂ ਫਿਸ਼ਿੰਗ ਕਰ ਸਕਦੇ ਹੋਗੇ, ਪਰ ਜ਼ਿਆਦਾ ਛੋਟੀਆਂ ਮੱਛੀਆਂ ਨਹੀਂ ਤੁਸੀਂ ਜੇ ਭੁਲੇਖੇ ਨਾਲ ਫੜੀ ਵੀ ਗਈ ਤਾਂ ਉਹ ਤੁਹਾਨੂੰ ਛੱਡਣੀ ਪੈਣੀ ਹੈ। ਕੁਝ ਸੈਂਟੀਮੀਟਰਾਂ ਤੋਂ ਉੱਪਰ ਹੁੰਦਾ ਇੱਥੇ ਜਿਹੜੀ ਮੱਛੀ ਨੂੰ ਤੁਸੀਂ ਫੜ ਸਕਦੇ ਹੋ। ਜੇ ਤਕਰੀਬਨ ਛੋਟੀ ਮੱਛੀ ਕਦੇ ਫੜੀ ਵੀ ਜਾਵੇ ਤਾਂ ਉਹਨੂੰ ਛੱਡਣਾ ਪੈਂਦਾ, ਕਿਉਂਕਿ ਇੱਥੇ ਗੈਰ ਕਾਨੂੰਨੀ ਹੈ ਇਹ। ਲੈ ਵੀ ਦੋਸਤੋ, ਬੀਚ ਤੋਂ ਬਿਲਕੁਲ ਬਾਹਰਲੀ ਸਾਈਡ ਆ ਗਏ ਹੁਣ ਆਪਾਂ, ਤੇ ਜਿੱਥੇ ਆਪਾਂ ਗੱਡੀ ਪਾਰਕ ਕਰੀ ਸੀ ਮੈਂ ਉੱਧਰਲੀ ਸਾਈਡ ਜਾ ਰਿਹਾ, ਕਿਉਂਕਿ ਵੀਡੀਓ ਆਲਮੋਸਟ ਆਪਣੀ ਡਨ ਹੋ ਗਈ ਅੱਜ ਦੀ। ਜਾ ਰਿਹਾ ਮੈਂ ਆਪਣੀ ਕਾਰ ਕਨੀ ਤੇ ਇਹ ਬਾਹਰ ਦਾ ਵਿਊ।
ਤੇ ਹੁਣ ਭੁੱਖ ਵੀ ਬਹੁਤ ਜ਼ਿਆਦਾ ਲੱਗੀ ਹੈ ਤੇ ਹੁਣ ਦੇਖਦੇ ਆ ਕੋਈ ਨੇੜੇ ਰੈਸਟੋਰੈਂਟ, ਤੇ ਰੈਸਟੋਰੈਂਟ ਦੇ ਉੱਤੇ ਜਾ ਕੇ ਖਾਂਦੇ ਥੋੜਾ ਬਹੁਤਾ, ਕਿਉਂਕਿ ਹੁਣ ਜਿਹੜਾ ਆਪਣਾ ਢਿੱਡ 'ਚ ਕਹਿੰਦੇ ਚੂਹੇ ਭੱਜ ਰਹੇ ਨੇਗੇ, ਚਾਹ ਕੌਫੀ ਨਾਲ ਨਹੀਂ ਜ਼ਿਆਦਾ ਹੁੰਦਾ। ਸਵੇਰੇ ਵੀ ਮੈਂ ਰੋਟੀ ਨਹੀਂ ਸੀ ਖਾ ਕੇ ਆਇਆ ਤੇ ਜਲਦੀ ਜਲਦੀ ਚ ਇਦਾਂ ਹੀ ਆ ਗਏ। ਤੇ ਹੁਣ ਕੋਈ ਲੱਭਦੇ ਆ ਬਾਹਰੋਂ ਤੇ ਕਰਦੇ ਆ ਵੀਡੀਓ ਸਮਾਪਤ। ਬਸ ਐਂਡ ਤੇ ਇਹੀ ਬੇਨਤੀ ਹੈ ਵੀ ਆਪਣਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰ ਲਿਆ ਕਰੋ, ਤੇ YouTube ਤੇ ਆਪਣਾ ਚੈਨਲ ਹੈਗਾ ਤੇ Facebook ਤੇ ਵੀ ਪੇਜ ਬਣਿਆ ਹੋਇਆ ਆਪਣਾ। ਤੇ ਬਸ ਇਹੀ ਅਖੀਰ 'ਚ ਬੇਨਤੀ ਹੈ ਤੁਹਾਨੂੰ। ਬਾਕੀ ਅਗਲੀ ਵੀਡੀਓ 'ਚ ਮਿਲਦੇ ਆ ਫੇਰ।